ਪਾਠ 6ਵਾਂ, ਨੇਕੀ। ਉਦੇਸ਼: ਲੋੜ ਵੇਲੇ ਕਿਸੇ ਦੀ ਮਦਦ ਕਰਨੀ, ਨੈਤਿਕ ਮੁੱਲਾਂ ਨੂੰ ਗ੍ਰਹਿਣ ਕਰਨ ਦੀ ਪ੍ਰੇਰਣਾ। ਗਰਮੀਆਂ ਦੇ ਦਿਨ ਸਨ। ਕਰਨਜੋਤ ਬਾਹਰ ਵਿਹੜੇ ਵਿੱਚ ਬੈਠ ਕੇ ਸਕੂਲ ਤੋਂ ਮਿਲਿਆ ਕੰਮ ਕਰ ਰਹੀ ਸੀ। ਇੰਨੇ ਨੂੰ ਦਾਦੀ ਜੀ ਦੀ ਆਵਾਜ਼ ਆਈ, ਬੇਟੀ ਕਰਨਜੋਤ, ਅੱਜ ਕਹਾਣੀ ਨਹੀਂ ਸੁਣਨੀ? ਮੈਂ ਬੜੀ ਦੇਰ ਤੋਂ ਉਡੀਕ ਕਰ ਰਹੀ ਹਾਂ। ਮੈਨੂੰ ਪਤਾ ਹੈ ਕਿ ਤੂੰ ਕਹਾਣੀ ਸੁਣੇ ਬਗੈਰ ਸੋਵੇਂਗੀ ਨਹੀਂ। ਕਰਨਜੋਤ ਨੇ ਬੜੇ ਮਿੱਠੇ ਲਹਿਜ਼ੇ ਵਿੱਚ ਬੋਲਦਿਆਂ ਕਿਹਾ, ਮੇਰੀ ਪਿਆਰੀ ਦਾਦੀ ਮਾਂ, ਬਸ ਹੁਣੇ ਆਈ। ਅਖੀਰਲਾ ਪ੍ਰਸ਼ਨ ਹੈ, ਇੱਕ ਲਾਈਨ ਲਿਖਣੀ ਰਹਿ ਗਈ, ਬਸ ਆਈ ਦਾਦੀ ਮਾਂ। ਮੈਨੂੰ ਵੀ ਪਤਾ ਹੈ ਕਿ ਮੈਨੂੰ ਕਹਾਣੀ ਸੁਣਾਏ ਬਿਨਾਂ ਤੁਸੀਂ ਸੋਵੋਗੇ ਨਹੀਂ, ਬਸ ਬਸ ਹੁਣੇ ਆਈ। ਕਰਨਜੋਤ ਨੇ ਫਟਾਫਟ ਕਿਤਾਬਾਂ ਕਾਪੀਆਂ ਸਮੇਟੀਆਂ ਅਤੇ ਤੇਜ਼ੀ ਨਾਲ ਦਾਦੀ ਮਾਂ ਦੀ ਗੋਦ ਵਿੱਚ ਸਿਰ ਰੱਖ ਕੇ ਲੇਟ ਗਈ। ਚਲੋ ਸੁਣਾਓ ਅੱਜ ਦੀ ਕਹਾਣੀ। ਦਾਦੀ ਜੀ ਬੋਲੇ, ਲੈ ਸੁਣ ਫੇਰ। ਇੱਕ ਵਾਰੀ ਇੱਕ ਯਾਤਰੀ ਸਫ਼ਰ ਵਿੱਚ ਚਲਦੇ ਚਲਦੇ ਆਪਣੇ ਰਸਤੇ ਤੋਂ ਭਟਕ ਗਿਆ, ਜੰਗਲ ਵਿੱਚ ਪਹੁੰਚ ਗਿਆ। ਰਾਤ ਹੋ ਚੁੱਕੀ ਸੀ। ਰਾਤ ਕੱਟਣ ਲਈ ਉਸ ਨੂੰ ਕੋਈ ਟਿਕਾਣਾ ਨਾ ਮਿਲਿਆ। ਉਸ ਨੂੰ ਬਹੁਤ ਚਿੰਤਾ ਹੋ ਰਹੀ ਸੀ। ਉਸਨੇ ਸੋਚਿਆ ਕਿ ਜੇ ਮੈਂ ਕਿਸੇ ਦਰਖਤ ਹੇਠ ਰਾਤ ਗੁਜ਼ਾਰਾਂ ਤਾਂ ਜੰਗਲੀ ਜਾਨਵਰ ਮੈਨੂੰ ਜ਼ਿੰਦਾ ਨਹੀਂ ਛੱਡਣਗੇ। ਕਰਨਜੋਤ ਬੋਲੀ, ਦਾਦੀ ਮਾਂ, ਇਹ ਤਾਂ ਬਹੁਤ ਬੁਰਾ ਹੋਇਆ। ਦਾਦੀ ਜੀ ਬੋਲੇ, ਪਰ ਉਸਨੇ ਹੌਸਲਾ ਨਹੀਂ ਛੱਡਿਆ ਅਤੇ ਉੱਠ ਤੁਰਿਆ। ਅਖੀਰ ਦੂਰ ਉਸਨੂੰ ਇੱਕ ਛੋਟਾ ਜਿਹਾ ਪਿੰਡ ਦਿਖਾਈ ਦਿੱਤਾ। ਉਹ ਡਿੱਗਦਾ ਢਹਿੰਦਾ ਉੱਥੇ ਪਹੁੰਚਿਆ। ਉਸ ਪਿੰਡ ਵਿੱਚ ਉਸਨੂੰ ਇੱਕ ਅਜਿਹਾ ਇਨਸਾਨ ਮਿਲਿਆ ਜਿਹੜਾ ਉਸਦੀ ਤਕਲੀਫ ਸਮਝ ਗਿਆ। ਕਰਨਜੋਤ ਬੋਲੀ, ਕੀ ਉਸਨੇ ਉਸਦੀ ਮਦਦ ਕੀਤੀ? ਦਾਦੀ ਜੀ ਬੋਲੇ, ਬਿਲਕੁਲ ਕਰਨਜੋਤ, ਇਸ ਦੁਨੀਆ ਵਿੱਚ ਚੰਗੇ ਇਨਸਾਨ ਵੀ ਬੜੇ ਹਨ ਜਿਨ੍ਹਾਂ ਦੇ ਸਹਾਰੇ ਹੀ ਦੁਨੀਆ ਚੱਲਦੀ ਹੈ। ਉਸਨੇ ਉਸ ਯਾਤਰੀ ਨੂੰ ਰਾਤ ਉਸਦੇ ਘਰ ਕੱਟਣ ਲਈ ਕਿਹਾ। ਉਸਨੇ ਯਾਤਰੀ ਨੂੰ ਸਰਦਾ ਪੁੱਜਦਾ ਭੋਜਨ ਛਕਾਇਆ, ਬੜੇ ਆਦਰ ਸਤਕਾਰ ਨਾਲ ਬਿਸਤਰਾ ਵਿਛਾ ਕੇ ਸੌਣ ਲਈ ਕਿਹਾ। ਰਾਤ ਕਾਫੀ ਹੋ ਚੁੱਕੀ ਸੀ। ਅਚਾਨਕ ਉਸ ਘਰ ਦਾ ਦਰਵਾਜ਼ਾ ਖੜਕਿਆ। ਯਾਤਰੀ ਨੇ ਪਰਦੇ ਵਿੱਚੋਂ ਤੱਕਿਆ ਤਾਂ ਕੀ ਦੇਖਦਾ ਕਿ ਇੱਕ ਆਦਮੀ ਜਿਹੜਾ ਵੇਖਣ ਵਿੱਚ ਬੜਾ ਅਮੀਰ ਲੱਗ ਰਿਹਾ ਸੀ, ਉਸ ਉੱਤੇ ਭੜਕ ਰਿਹਾ ਸੀ ਕਿ ਮੇਰਾ ਕਰਜ਼ ਵਾਪਸ ਕਰ, ਨਹੀਂ ਤਾਂ ਮੈਂ ਤੈਨੂੰ ਛੱਡਾਂਗਾ ਨਹੀਂ। ਫੇਰ ਉਸਨੇ ਕੀ ਕਿਹਾ ਦਾਦੀ? ਕਰਨਜੋਤ ਬੋਲੀ, ਕਹਿਣਾ ਕੀ ਸੀ, ਸਿਰ ਝੁਕਾ ਕੇ ਚੁੱਪਚਾਪ ਖੜਾ ਹੋ ਗਿਆ। 2 ਦਿਨ ਦੀ ਮੋਹਲਤ ਦੇ ਕੇ ਉਹ ਗੁੱਸੇ ਵਿੱਚ ਬੋਲਦਾ ਬੋਲਦਾ ਚਲਾ ਗਿਆ। ਫੇਰ ਕੀ ਹੋਇਆ ਦਾਦੀ? ਅਗਲੀ ਸਵੇਰ ਉਹ ਦਿਆਲੂ ਇਨਸਾਨ ਨੇ ਯਾਤਰੀ ਅੱਗੇ ਬੜੇ ਆਦਰ ਨਾਲ ਨਾਸ਼ਤਾ ਰੱਖਿਆ।
ਬੇਸ਼ੱਕ ਉਹ ਰਾਤ ਦੀ ਘਟਨਾ ਕਾਰਨ ਅੰਦਰੋਂ ਬਹੁਤ ਦੁਖੀ ਸੀ, ਪਰ ਉਸਨੇ ਉਹ ਦੁੱਖ ਆਪਣੇ ਚਿਹਰੇ ਤੇ ਆਉਣ ਨਹੀਂ ਦਿੱਤਾ। ਯਾਤਰੀ ਤਾਂ ਸਭ ਕੁਝ ਜਾਣਦਾ ਸੀ। ਉਸਨੇ ਜਾਣ ਲੱਗਿਆਂ ਬਹੁਤ ਸਾਰਾ ਧਨ ਉਸ ਦਿਆਲੂ ਇਨਸਾਨ ਨੂੰ ਦਿੰਦਿਆਂ ਕਿਹਾ ਕਿ ਤੂੰ ਮੇਰੀ ਲੋੜ ਵੇਲੇ ਮਦਦ ਕੀਤੀ ਹੈ ਅਤੇ ਇਸ ਮਦਦ ਬਦਲੇ ਤੂੰ ਮੇਰੇ ਕੋਲੋਂ ਕੋਈ ਕੀਮਤ ਨਹੀਂ ਮੰਗੀ। ਇਹ ਧੰਨਵਾਦ ਦੇ ਰੂਪ ਵਿੱਚ ਛੋਟਾ ਜਿਹਾ ਤੋਹਫ਼ਾ ਹੈ। ਦੁਨੀਆ ਨੂੰ ਤੇਰੇ ਵਰਗੇ ਇਨਸਾਨਾਂ ਦੀ ਬੜੀ ਲੋੜ ਹੈ। ਇਹ ਕਹਿੰਦੇ ਹੋਏ ਉਹ ਆਪਣੇ ਰਾਹ ਪੈ ਗਿਆ। ਦਾਦੀ, ਉਹ ਕਿੰਨਾ ਨੇਕ ਇਨਸਾਨ ਸੀ ਜਿਸ ਨੇ ਗਰੀਬ ਅਤੇ ਕਰਜ਼ਾਈ ਹੁੰਦਿਆਂ ਵੀ ਯਾਤਰੀ ਦੀ ਮਦਦ ਕੀਤੀ। ਹਾਂ ਕਰਨਜੋਤ, ਅਜਿਹੇ ਇਨਸਾਨਾਂ ਤੇ ਹੀ ਤਾਂ ਦੁਨੀਆ ਟਿਕੀ ਹੋਈ ਹੈ। ਕਹਾਣੀ ਸੁਣ ਕੇ ਕਰਨਜੋਤ ਦਾਦੀ ਨਾਲ ਗਲਵੱਕੜੀ ਪਾ ਕੇ ਸੌਂ ਗਈ। ਕੀ ਸਿੱਖਿਆ? ਕੀਤੀ ਨੇਕੀ ਹਮੇਸ਼ਾ ਮੁੱਲ ਪਾਉਂਦੀ ਹੈ।